ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਦੋ ਵੈੜਾਂ ਆਈਆਂ, ਇੱਕ ਤੋਕੜ ਗੱਭਣ ਆ ਤੇ ਵੱਡੀ ਵੈੜ ਚਿੱਟੇ ਰੰਗ ਦੀ ਡੱਬੀ ਤੇ ਇੱਕ ਝੋਟੀ ਛੇ ਦੰਦ ਤੋਕੜ ਗੱਭਣ ਝੋਟੀ ਆ, ਬਹੁਤ ਵਧੀਆ ਆਪਣੇ ਫਾਰਮ ਤੋਂ ਵੇਚ ਕੇ ਗਈ ਸੀ ਤੇ ਵਧੀਆ ਨਗੀਨਾ ਆ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੇ?
ਹਾਂ ਵਧੀਆ, ਠੀਕ ਠਾਕ
ਵਧੀਆ ਵਧੀਆ ਵੀਰ ਜੀ।
ਹੋਰ ਹੋਰ
ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ
ਤੇ ਜਾਨਵਰ ਵੀਰ ਜੀ ਵੱਡੀਆਂ ਝੋਟੀਆਂ ਆਉਣ ਵਾਲੇ ਆ ਮਾਲ ਅਜੇ, ਤੇ ਚੰਗੀਆਂ ਤੋਕੜਾਂ ਗੱਭਣਾਂ ਦੋ ਵੈੜਾਂ ਜਿਹੜੀਆਂ ਆਪਣੇ ਫਾਰਮ ਤੋਂ ਵੇਚ ਕੇ ਗਈਆਂ ਸੀ, ਚੰਗੀਆਂ ਟੌਪ ਦੀਆਂ ਵੱਛੀਆਂ, ਤੋਕੜਾਂ ਗੱਭਣਾਂ ਤੇ ਤੋਕੜ ਗੱਭਣ ਝੋਟੀ ਚੰਗੀ ਵੱਡੀ।
ਹਾਂਜੀ ਹਾਂਜੀ ਠੀਕ ਜੀ, ਠੀਕ ਠੀਕ ਹਾਂਜੀ,
ਹਾਂਜੀ, ਤਿੰਨੇ ਜਾਨਵਰ ਹੈਗੇ ਆ ਤੇ ਚੰਗਾ ਟੌਪ ਕੁਆਲਿਟੀ ਦੇ ਵਧੀਆ।
ਠੀਕ ਜੀ, ਚਲੋ ਜੀ।
ਕੱਲੇ ਕੱਲੇ ਬਾਰੇ ਦੱਸ ਦਿੰਦੇ ਆ ਜਿਹੜੇ ਕਿ ਵੀਰ ਭਰਾ ਤੋਕੜ ਗੱਭਣ ਦੀ ਡਿਮਾਂਡ ਆ।
ਹਾਂਜੀ
ਐ ਵੀਰ ਜੀ ਘਰੋਂ ਝੋਟੀ ਆਪਣੇ ਕੋਲ ਵੇਚ ਕੇ ਗਈ ਆ,
ਹਾਂਜੀ,
ਛਿੱਗੀ ਆ ਵੀਰ ਜੀ ਇਹਦੇ ਮੂੰਹੋਂ।
ਅਜੇ ਛਿੱਗੀ ਆ
ਠੀਕ ਜੀ।
ਛੇ ਦੰਦ,
ਤੇ ਚੰਗੀ ਕੱਟੀ ਪਿਓ ਹਰਿਆਣੇ ਦੀ।
ਛੇ ਦੰਦ ਤੇ ਝੋਟੀ ਦਾ ਨਗੀਨਾ ਜਿਹਨੂੰ ਕਹਿੰਦੇ ਆ ਵੀ ਦਰਸ਼ਨ ਹੀ ਕਰਨ ਵਾਲੇ ਨਾ ਅਗਲੋ।
ਹੁਣ ਦੁੱਧ ਹੋਊਗਾ ਵੀਰ ਜੀ ਨੌ ਕਿਲੋ।
ਨਿੱਕੀ ਸਿੰਗੀ ਆ।
ਤੇ ਗੱਭਣ ਕਿੰਨੇ ਚਿਰ ਦੀ ਵੀਰ ਜੀ?
ਇਹ ਪੰਜਾਂ ਮਹੀਨੇ ਦੀ।
ਪੰਜਾਂ ਮਹੀਨਿਆਂ ਦੀ ਵੀਰ ਜੀ ਗੱਭਣ ਆ ਤੇ ਨੌ ਕਿਲੋ ਦੁੱਧ ਆ।
ਠੀਕ ਜੀ, ਪੰਜ ਮਹੀਨੇ ਦੀ ਗੱਭਣ ਹੋ ਗਈ ਆ ਤੇ ਜੈਡ ਬਲੈਕ ਝੋਟੀ ਦੇ ਮੁੰਦਰੀ ਮੁੰਦਰੀ ਸਿੰਗੀ ਆ ਗਈ ਇਹਨੂੰ।
ਜੈਡ ਬਲੈਕ ਆ ਵੇਖੋ, ਨਿੱਕੀ ਸਿੰਗੀ
ਬਹੁਤ ਚੰਗੀ ਕੱਟੀ ਵੀਰ, ਸਾਫ ਸੁਥਰੀ ਆ।
ਹਾਂਜੀ,
ਇਹ ਆ ਵੀ ਚੰਗੀ ਨਸਲ ਬਰੀਡ ਵਾਲੀ ਝੋਟੀ ਆ।
ਠੀਕ ਜੀ।
ਸਜਰਾਂ ਅਜੇ ਵੀ ਲੇਵਾ ਲਈ ਫਿਰਦੀ ਆ, ਧਾ ਤੇ ਆਈ ਵੀਰ, ਬਹੁਤ ਜ਼ਿਆਦਾ ਕੱਟੀ ਦਾ ਖਲਾਰਾ ਖਲੂਰਾ ਪਾਉਂਦੀ ਆ,
ਸੀਲ ਦੇ ਇਲਾਕੇ ਚ ਆਈ ਸੀ ਵੀਰ ਜੀ।
ਖਿਲਾਰੋ ਖਿਲਾਰੋ ਬਾਈ ਜੀ ਇਹਨੂੰ ਜਰਾ ਮੁੰਦਰੀ ਨੂੰ। ਆਹ
ਬਹੁਤ ਜ਼ਿਆਦਾ ਬੰਦੀ ਥਾਂਦੀ ਆ ਵੀ ਜਦੋਂ ਟਾਈਮ ਤੇ ਆਉਂਦੀ ਹੈ।
ਠੀਕ ਠੀਕ ਠੀਕ।
ਹਾਂਜੀ,
ਨਗੀਨਾ ਹੀ ਆ ਤੇ ਸਾਂਭਣੀ ਵਾਲਾ ਆ।
ਆ ਨਗੀਨਾ ਕੇ ਸਿੰਘ ਵੇਖੋ, ਵੇਖੋ ਠੰਡੀ ਸੀਲ
ਠੰਡੀ ਬੜੀ ਝੋਟੀ,
ਵੇਖੋ ਜੀ,
ਕਿੰਨੀ, ਏਦਾਂ ਹੀ ਮੂੰਹ ਫੜਾ ਦਿੰਦੀ ਆ।
ਠੰਡੀ ਤੇ ਸੀਲ ਤੇ ਕੁਆਲਿਟੀ ਵਾਲੀ ਜਿੰਨੀ ਹੈਗੀ ਸਾਰੀ ਸੋਹਣੀ ਤੇ ਸਾਫ ਸੁਥਰੀ ਆ।
ਪੂਰੀ ਸਾਫ ਸੁਥਰੀ ਆ ਤਾਂ ਪੂਰਾ
ਆਲੇ ਦੁਆਲੇ ਵੀ ਇੱਕ ਐਬ ਨਹੀਂ ਇੰਨੀ ਜ਼ਿਆਦਾ
ਨਗੀਨਾ ਹੀ ਆ। ਚਲੋ ਧਿਆਨ ਨਾਲ।
ਸਾਰੀ ਟੌਪ ਕੁਆਲਿਟੀ ਵਾਲੀ, ਇੱਕ ਨੰਬਰ ਵੀਰ।
ਤੇ ਚਵਾਈ ਚਵਾਈ ਐ ਪੋਲੀ ਜੇ।
ਜਵਾਬ ਸਮਾ ਦੀ ਪਹਾੜੇ ਤੇ ਆਉਂਦੀ ਮਿੰਟ ਤੋਂ ਪਹਿਲਾਂ,
ਠੀਕ ਜੀ, ਧਿਆਨ।
ਸਾਰੀ ਟੌਪ ਆ ਵੀਰ ਆਲੇ ਦੁਆਲੇ।
ਠੀਕ ਹੈ। ਪੂਰਾ ਨਗੀਨਾ ਜਿਹਨੂੰ ਕਹਿੰਦੇ ਆ ਵੀ ਟੌਪ ਕਲਾਸ ਬਣੋਗੀ ਜਦੋਂ ਤਾਜੀ ਸੂਗੀ।
ਬਾਕੀ ਵੀਰ ਜਿਹੜਾ ਵੀ ਵੀਰ ਭਰਾ ਝੋਟੀ ਲੈ ਗਿਆ, ਸਾਂਭਣ ਵਾਲੀ, ਚਾਰ ਸੂਏ ਚੋਣ ਵਾਲੀ ਆ।
ਹਾਂਜੀ, ਸਹੀ ਗੱਲ ਜੀ।
ਤੇ ਦੂਜਾ ਗਾਂ ਸੁਣੀ ਆ ਪਹਿਲਣ ਝੋਟੀ।
ਦੇਖੋ ਠੰਡੀ ਪੂਰੀ। ਦੱਸੋ ਭਾਈ ਕੀ ਮੁੱਲ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼, ਝੋਟੀ ਦਾ ਮੁੱਲ ਜੋ ਮਰਜ਼ੀ ਕਰੀਏ, ਹਾਂ ਨਾ ਨਹੀਂ ਜਿਵੇਂ ਦੇ ਦਾਂਗੇ।
ਹਾਂਜੀ ਹਾਂਜੀ,
ਮੁੱਲ ਪਚਾਨਵੇਂ ਨੱਬੇ ਛਿਆਸੀ ਹਜ਼ਾਰ ਦੀ ਐਂਡ ਦੇ ਦਾਂ,
ਛਿਆਸੀ ਦੀ।
ਪੰਜਾਸੀ ਹਜ਼ਾਰ ਦੀ, ਹਜ਼ਾਰ ਰੁਪਇਆ ਕਿਰਾਇਆ ਛੱਡਤਾ, ਪੰਜਾਸੀ ਹਜ਼ਾਰ ਦੀ।
ਲਓ ਜੀ, ਹਜ਼ਾਰ ਰੁਪਇਆ ਜੀ ਕਹਿੰਦੇ ਛੋਟ ਕਰਾਂਗੇ। ਨੱਬੇ ਮੁੱਲ ਕੀਤਾ ਤੇ ਪਚਾਸੀ ਹਜ਼ਾਰ ਦੀ ਐਂਡ।
ਪੰਜਾਸੀ ਹਜ਼ਾਰ ਦੀ ਕੱਟੀ ਦੇਵਾਂਗੇ। ਆ ਸੂਰਤ ਮੂਰਤ ਤੇ ਚੰਗੀ ਸੋਹਣੀ ਟੌਪ ਨਗੀਨਾ ਤੇ ਇੱਕ ਲੱਖ ਵੀਹ ਹਜ਼ਾਰ ਦੀ ਝੋਟੀ ਜਿਹੜਾ ਕਿ ਵੀਰ ਭਰਾ ਤਿਆਰ ਕਰ ਲੇ, ਸਵਾ ਲੱਖ ਦੀ ਐਂਡ।
ਹਾਂਜੀ,
ਫੇਰ ਮੌਕੇ ਤੇ ਜਦੋਂ ਇੱਕ ਦਿਨ ਦੀ ਸੂਣ ਵਾਲੀ ਰਹਿ ਜੂਗੀ ਬਿਲਕੁਲ ਤਿਆਰ, ਝੋਟੀ ਲੈ ਲਾਂਗੇ।
ਹਾਂਜੀ, ਠੀਕ ਜੀ, ਠੀਕ ਜੀ,
ਦੋ ਚਾਰ ਦਿਨ ਕੱਚੀ ਵੀ ਹੋਏਗੀ ਤਾਂ ਵੀ ਲੈ ਲਾਂਗੇ ਸਵਾ ਲੱਖ ਦੀ।
ਸਵਾ ਦੀ ਕੱਟੀ, ਸਵਾ ਦੀ ਕੱਟੀ ਫੇਰ ਲਵਾਂਗੇ।
ਸਵਾ ਲੱਖ ਦੀ। ਤੇ ਇਹ ਹਿਸਾਬ ਨਾਲ ਵੀ ਪੰਜਵਾਂ ਮਹੀਨਾ ਜਾਣ ਦੇ ਨੇ।
ਪੰਜ ਮਹੀਨੇ ਜਾਂਦੇ, ਨੌ ਕਿਲੋ ਦੁੱਧ ਆ, ਪੂਰੀ ਸਾਰੀ ਸਿਰਾ ਟੌਪ ਆ, ਠੰਡੀ ਧੀਰੀ।
ਠੀਕ, ਨੌ ਕਿਲੋ ਦੁੱਧ ਪੰਜ ਮਹੀਨੇ ਦੇ, ਪੰਜ ਮਹੀਨੇ ਰਹਿ ਗਏ ਸੂਣ ਚ।
ਪਰ ਵੀਰ ਜਿਹੜੇ ਵੀਰ ਭਰਾ ਨੇ ਤਿਆਰ ਕਰ ਲਈ, ਚਾਰ ਸੂਏ ਵੇਚਦਾ ਨਹੀਂ, ਏਡੀ ਚੰਗੀ ਕੱਟੀ ਆ, ਬਹੁਤ ਜ਼ਿਆਦਾ ਸੁਥਰੀ।
ਠੀਕ ਠੀਕ ਜੀ, ਓਕੇ ਜੀ।
ਗਾੜੀ ਵਹਿੜ ਆ ਗਈ ਵੀਰ ਤੋਕੜ ਗੱਭਣ।
ਲਓ ਜੀ, ਖੋਲੋ ਜੀ। ਇਹ ਤੋਕੜ ਗੱਭਣ?
ਹਾਂਜੀ ਵੀਰ ਜੀ, ਤੋਕੜ ਗੱਬਣ
ਇਹੋ ਜਿਹੀ ਵੱਛੀ ਦੇ ਵੀਰ ਤੋਕੜ
ਅੱਛਾ,
ਪੰਜਾਂ ਮਹੀਨਿਆਂ ਦੀ
ਚਲਾ ਦੇ।
ਦੋਵੇਂ ਦੋਵੇਂ ਗੱਭਣਾ ਆ,
ਗੱਬਣ ਜੇ।
ਵੱਛੀ ਵੀਰ ਆਈ ਪਰ ਬਹੁਤ ਦੂਰੋਂ ਜੀ।
ਦੋਵੇਂ ਗੱਭਣਾ ਜੀ। ਠੀਕ ਜੀ।
ਇਹ ਵੀਰ ਆਪਣੇ ਕੋਲ ਫੌਜੀ ਹਿਮਾਚਲ ਵਹਿੜਾਂ ਖੜੀਆਂ ਸੱਜਣਾ, ਉਧਰੋਂ ਨਾਲ ਘੱਲੀ ਉਹਨੇ, ਤੋਕੜ ਗੱਭਣ ਵੱਛੀ ਆ।
ਹਾਂਜੀ ਹਾਂਜੀ, ਧਿਆਨ ਨਾਲ। ਅੱਛਾ, ਵੱਡੀਆਂ ਵੱਛੀਆਂ ਆ ਗਈ ਹੈ।
ਵੀਹ ਤੀਹ ਕਿਲੋ ਵਾਲੀਆਂ ਵੀਰ ਜੀ ਵੱਛੀਆਂ ਖੜੀਆਂ ਨੇ ਸਾਡੇ ਕੋਲ।
ਸਾਰੀ ਰਾਤ ਵੱਛੀ ਗੱਡੀ 'ਚ ਰਹੀ, ਪੂਰਾ ਪਿੰਡਾ ਕੱਟ ਕੇ ਆਈ।
ਠੀਕ ਜੀ, ਠੀਕ ਜੀ,
ਇਹ
ਇਹ ਇੱਕ ਸੌ ਸੱਤਰ ਕਿਲੋਮੀਟਰ ਜਾਣ ਜਾਣੀ ਪੈਂਡਾ ਪਿਆ ਆ।
ਠੀਕ ਜੀ।
ਇਹ ਪੰਜਾਂ ਮਹੀਨਿਆਂ ਦੀ ਵੀਰ ਜੀ ਇਹ ਵੀ ਗੱਭਣ ਆ ਤੇ ਦੁੱਧ ਜੀ ਇੱਕ ਦਸ ਕਿਲੋ ਹੋਊ।
ਹਾਂਜੀ, ਤੇ ਦਸ ਦੁੱਧ ਲਾ ਲਓ। ਵਧੀਆ ਵੱਛੀ ਆ ਟੌਪ ਦੀ।
ਡਰਦੀ ਉਦਾਂ ਮੜਾ ਇੱਕ ਪੰਜਾਂ ਮਹੀਨਿਆਂ ਦੀ ਵੀਰ ਜੀ।
ਤੇ ਗੱਭਣ ਕਿੰਨੇ ਚਿਰ ਦੀ ਆ?
ਪੰਜਾਂ ਮਹੀਨਿਆਂ ਚੈੱਕ ਪਾ
ਪੰਜਾਂ ਮਹੀਨੇ ਗੱਭਣ। ਲੈ ਆਓ ਵੀਰ ਜੀ, ਲੈ ਆਓ।
ਡੈਣ ਵੇਖੋ ਬੂਥੀ ਨੂੰ ਕੀ ਲੱਗਾ।
ਠੀਕ ਜੀ, ਅੱਠ ਨੌ ਕਿਲੋ ਪੱਕਾ ਦੁੱਧ ਹੈਗਾ ਆ ਜਿਹੜਾ, ਤੇ ਵਧੀਆ ਜਡੈਣ ਵਾਲੀ ਵੱਛੀ, ਗਾਂ ਪੂਰੀ ਵੱਛੀ ਤਿਆਰ ਵਾਂ ਤਿਆਰ ਹੋਣ ਵਾਲੀ ਹੈ।
ਕੱਦ ਕਾਰ ਦੀ ਵੱਡੀ ਆ, ਬਹੁਤ ਜ਼ਿਆਦਾ ਵੱਛੀ ਚੰਗੀ।
ਦੇਖੋ ਜੀ, ਨਹੀਂ ਦੰਦਾਂ ਜੇ ਤੇ ਨਹੀਂ
ਚੌਗੀ ਜੇ, ਚਾਰ ਦੰਦ
ਹੋ ਗਈ। ਠੀਕ ਜੀ,
ਸਾਰੀ ਵੱਛੀ ਵੀ ਟੌਪ ਆ ਤੇ ਬਹੁਤ ਚੰਗੀ।
ਦੇਖੋ ਤੋਕੜ ਗੱਭਣ ਪਸ਼ੂ ਸਾਰੇ।
ਮੈਂ ਨਾ ਵੀਰ ਅੱਜ ਤਿੰਨੇ ਹੀ ਤੋਕੜ ਗੱਭਣੀ ਸੀ, ਮੈਂ ਚਲੋ ਚਲਾ ਦਿੰਨੇ ਆ, ਵੀਰ ਭਰਾ ਲੈ ਲੈਂਦੇ ਜਾਨਵਰ ਚੰਗਾ ਵੀਰ ਸਾਂਭ ਲੈਂਦੇ ਆ।
ਹਾਂਜੀ ਹਾਂਜੀ, ਠੀਕ ਜੀ। ਦੱਸੋ ਬਾਈ ਜੀ।
ਤੇ ਬਿਲਕੁਲ ਜਾਇਜ਼ ਮੁੱਲ ਵੀਰ, ਜਾਇਜ਼ ਤੋਕੜ ਗੱਭਣ ਜਾਨਵਰ ਦਾ ਵੀਰ ਉਸ ਹਿਸਾਬ ਨਾਲ ਮੁੱਲ ਕਰਦੇ ਵੀ ਇਹ ਜਿਹੜਾ ਜਾਨਵਰ ਆ ਕਿਸੇ ਨੇ ਲੈਣਾ ਵਾ, ਪੈਸੇ ਆਪਣੀ ਰਕਮ ਚੋਂ ਰਕਮ ਕੱਢ ਕੇ ਵੀ ਗਾਂ ਰਕਮ ਲਾਵਾਂ ਨਾਲ ਤਿਆਰ ਕਰਨ।
ਹਾਂਜੀ, ਠੀਕ ਜੀ। ਹਾਂਜੀ
ਜਿਹੜਾ ਵੀਰ ਕੋ ਨਹੀਂ ਸੱਜਰ ਜ਼ਿਆਦਾ ਜਾਨਵਰ ਲਿਆ ਜਾਂਦਾ, ਉਹ ਲੈ ਲੈਂਦਾ।
ਹਾਂਜੀ,
ਵੱਛੀ ਦਾ ਮੁੱਲ ਵੀਰ ਭਾਵੇਂ ਚਾਲੀ ਜਾਂ ਸਾਨੂੰ ਪੈਂਤੀ ਦੀ, ਪੈਂਤੀ
ਪੈਂਤੀ ਹਜ਼ਾਰ ਦੀ
ਹਾਂਜੀ ਵੀਰ ਜੀ, ਜਾਇਜ਼ ਜੇ ਪੈਂਤੀ ਹਜ਼ਾਰ ਦੀ ਦੇ ਦਾਂਗੇ,
ਹਜ਼ਾਰ ਦੀ ਲੈਣ।
ਬਿਲਕੁਲ ਜਾਇਜ਼। ਚਲੋ ਜੀ, ਬਿਲਕੁਲ ਜਾਇਜ਼ ਬਾਈ ਕਹਿੰਦਾ ਪੈਂਤੀ ਹਜ਼ਾਰ ਦੀ।
ਬਿਲਕੁਲ ਜਾਇਜ਼ ਜੇ। ਐਡੀ ਵੱਛੀ ਨਹੀਂ ਮਿਲਦੀ ਕਿਤੇ ਬਾਹਰੋਂ ਹੋਰ ਪੈਂਤੀ ਹਜ਼ਾਰ ਦੀ,
ਸਹੀ ਗੱਲ ਹੈ ਜੀ, ਸਹੀ ਗੱਲ।
ਵੱਡੀ ਵੱਛੀ ਆ ਵੀਰ, ਦਸ ਕਿਲੋ ਦੁੱਧ ਆ।
ਪਰ ਆਪਣੇ ਭਾ ਦੀ ਜਾਇਜ਼ ਆ।
ਕੋਈ ਵੀਰ ਭਰਾ ਪੈਂਡੇ ਚ ਦੂਰੋਂ ਆਈ, ਅੱਠ ਕਰਕੇ ਲੈ ਜਾਏ, ਪੰਜਾਂ ਦੀ ਗੱਭਣ ਜੀ।
ਠੀਕ ਜੀ, ਇਹਦਾ ਹੁਣ ਭਾਵੇਂ ਛੇ ਸੱਤ ਕਿਲੋ ਦੇਈ ਜਾਵੇ ਤਾਂ ਵੀ ਫਾਇਦੇਮੰਦ ਆ।
ਆ ਜਾ ਵੀ। ਮੈਂ ਨਾ ਵੀਰ ਵੱਛੀ ਟੌਪ ਦੀ ਵੀਹ ਬਾਈ ਹਜ਼ਾਰ ਦੀ ਇਹੋ ਜਿਹੀ ਵੀਰ ਪੰਜੀ ਦੀ ਤੋਕੜ ਮਿਲਦੀ ਆ ਤੇ ਨਾਲ ਗੱਭਣ ਪੰਜਾਂ ਦੀ।
ਸਹੀ ਗੱਲ, ਬਿਲਕੁਲ ਸਹੀ ਗੱਲ। ਪੈਂਤੀ ਹਜ਼ਾਰ ਦੀ ਕੋਈ ਠੀਕ ਨੋਰਮਲ ਰੇਟ ਆ।
ਆਹ ਸ਼ੇਰੀ ਵੈੜ ਆ ਤੇ ਪੱਚੀ ਛੱਬੀ ਕਿਲੋ ਵੀਰ ਦੁੱਧ ਭਰਿਆ ਵੱਛੀ ਨੇ, ਘਰੋਂ ਸੱਜਰ ਵੇਚੀ ਸੀ ਸ਼ੇਰੀ ਵੱਛੀ।
ਲਓ ਜੀ, ਇਹਨੇ ਸ਼ੇਰੀ ਵੈੜ ਨੇ। ਲਓ ਜੀ, ਸ਼ੇਰੀ ਵੱਛੀ ਆ ਗਈ ਆ, ਬੜੀਆਂ ਘੱਟ ਹੁੰਦੀਆਂ, ਬਹੁਤ ਸਾਫ ਹੈ ਸ਼ੇਰੀ। ਇਹ ਗੱਭਣ ਕਿੰਨੇ ਚਿਰ ਦੀ ਹੈ?
ਇਹ ਵੀਰ ਜੀ ਚਵਾਂ ਦੀ ਜੇ।
ਚਵਾਂ ਮਹੀਨਿਆਂ ਦੀ।
ਇਹ ਚਾਰ ਚਾਰ ਮਹੀਨੇ ਦੀ ਗੱਭਣ, ਚੈੱਕ ਪਾਸ ਤੇ ਨੇ ਪਸ਼ੂ।
ਇਹ ਚਵਾਂ ਦੀ ਗੱਭਣ ਆ ਤੇ ਦੁੱਧ ਇੱਕੋ ਹੈਗਾ ਜੇ ਨੌਂ ਕਿਲੋ।
ਨੌਂ ਕਿਲੋ ਦੁੱਧ ਹੈਗਾ।
ਬਾਕੀ ਇਹ ਵੀ ਦੁੱਧ ਵੀਰ ਸੇਵਾ ਕਹਿੰਦੇ ਥੋੜੀ ਘੱਟ ਹੋਈ ਆ, ਇਹ ਹੁਣ ਹੀ ਦੁੱਧ ਚੌਦਾਂ ਕਿਲੋ ਕਰਨ ਵਾਲੀ ਹੈ ਦੋਵਾਂ ਤਿੰਨਾਂ ਦਿਨਾਂ ਤੱਕ, ਜੇ ਪੂਰੀ ਕੋਈ ਸੇਵਾ ਕਰੇ ਨਾ, ਹੁਣ ਹੀ ਅਜੇ ਚੌਦਾਂ ਕਿਲੋ ਤੇ ਵਛੀ ਚੜਨੀ ਜੇ।
ਹਾਂਜੀ, ਸਹੀ ਗੱਲ, ਬਿਲਕੁਲ ਸਹੀ ਗੱਲ। ਹਾਂਜੀ,
ਇੰਨੇ ਜ਼ਿਆਦਾ ਦੁੱਧ ਵਾਲੀ ਇਹ ਕੋ ਲੇਵਾ ਲੈ ਕੇ ਨਹੀਂ ਸੀ ਤੁਰਿਆ ਜਾਂਦਾ ਜਦੋਂ ਵਛੀ ਘੱਲੀ,
ਠੀਕ ਜੀ।
ਚਾਰੂ ਇੰਨੀ ਆ ਵੀਰ ਜੀ, ਉਹਨਾਂ ਬੰਦਿਆਂ ਤੂੜੀ ਪਾਉਂਦੇ ਸੀ,
ਇੰਨੀ ਜ਼ਿਆਦਾ ਰਿਕਾਰਡ ਵਾਲੀ।
ਹਾਂ ਹਾਂ, ਠੀਕ ਹੈ।
ਤੂੜੀ ਖਾਈ ਜਾਂਦੀ।
ਹਾਂ ਤੇ ਬਾਕੀ ਇਹ ਆ ਵੀ ਵਛੀ ਸਾਂਭ ਸੂੰਭ ਕੇ ਤੇ ਗਾਂਹ ਫੇਰ ਰਕਮ ਦੀ ਜਿਹੜੀ ਗੱਲ।
ਲੈ ਆਓ ਵੀਰ ਜੀ।
ਠੰਡੀ ਧੀਰੀ ਬੜੀ ਹੈ, ਸਾਫ ਸੁਥਰੀ,
ਠੀਕ ਜੀ। ਪੂਰੀ ਸਾਲ ਚਵਾਈ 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 ਐ ਪੋਲੀ ਯਾਰ।
ਲੇਵੇ ਲੂਵੇ ਦੀ ਬੜੀ ਸਾਫ ਹੈ ਵੀਰ, ਇੱਕੋ ਜਿਹਾ ਬਰਾਬਰ ਕੱਟ ਵਾਲਾ ਲੇਵਾ ਵਛੀ ਦਾ, ਦੁੱਧ ਵਾਲੀ।
ਹਾਂਜੀ, ਠੀਕ ਜੀ।
ਹਾਂ
ਦੱਸੋ ਬਾਈ ਜੀ ਕੀ ਮੁੱਲ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼,
ਹਾਂਜੀ,
ਜੈਸ ਨੋ ਹੀ ਮੁੱਲ ਭਾਵੇਂ ਜੋ ਮਰਜ਼ੀ ਕਰੀਏ, ਪੈਂਤੀ ਤੀਹ ਹਜ਼ਾਰ ਦੀ ਹੋ ਜੂਗੀ ਐਂਡ,
ਤੀਹ ਹਜ਼ਾਰ ਦੀ।
ਬਿਲਕੁਲ ਜਾਇਜ਼ ਵੀਰ ਜੀ, ਤੀਹ ਹਜ਼ਾਰ ਦੇ ਦਾਂਗੇ।
ਬਿਲਕੁਲ ਜਾਇਜ਼।
ਲਓ ਜੀ, ਬਾਈ ਕਹਿੰਦਾ ਤੀਹ ਹਜ਼ਾਰ ਦੀ ਐਂਡ ਹੋ ਜਾਊਗੀ, ਬਿਲਕੁਲ ਜਾਇਜ਼ ਮੁੱਲ ਅੱਜ। ਤੇ ਤਿੰਨੇ ਪਸ਼ੂ ਤੋਕੜ ਗੱਭਣ ਤੇ ਫਾਇਦੇਮੰਦ ਜਿਹਨੂੰ ਕਹਿੰਦੇ ਆ ਉਹ ਚੀਜ਼ਾਂ ਜੀ।
ਜਿਹੜਾ ਵੀਰ ਭਰਾ ਕੋਈ ਜਾਨਵਰ ਲਊਗਾ ਜਾਇਜ਼ ਬਿਲਕੁਲ ਦੇ ਦਾਂਗੇ ਵੀਰ ਜੀ, ਭਾਅ ਜਾਇਜ਼ ਆ।
ਠੀਕ ਆ, ਵੇਖ ਲਓ ਜੀ ਨਗੀਨੇ, ਜਾਇਜ਼ ਹੀ ਭਾਅ ਸਾਰਿਆਂ ਦੇ ਤੇ ਠੰਡੀਆਂ ਸਿਰਾ ਝੋਟੀ ਦੀ ਕੋਈ ਸਿਫਤ ਹੀ ਹੈ ਨਹੀਂ ਆ, ਬਹੁਤ ਸਾਫ ਸੁਥਰੀ।
ਬੜੀ ਚੰਗੀ ਵੀਰ, ਸੱਤਰ ਹਜ਼ਾਰ ਦੀ ਪਝੱਤਰ ਦੀ ਇਹੋ ਜਿਹੀ ਕੱਲੀ ਤੋਕੜ ਝੋਟੀ ਲੈ ਲਈਦੀ ਆ ਤੇ ਤੋਕੜ ਗੱਭਣ ਆ, ਇਹਦਾ ਨਹੀਂ ਕੋਈ ਮੁੱਲ ਝੋਟੀ ਦਾ, ਇੰਨੀ ਜ਼ਿਆਦਾ ਚੰਗੀ, ਪੂਰੀ ਸਾਫ ਸੁਥਰੀ ਝੋਟੀ ਆ, ਕੁਆਲਿਟੀ ਵਾਲੀ ਤੋਕੜ ਗੱਭਣ।
ਠੀਕ, ਬਿਲਕੁਲ ਸਹੀ ਗੱਲ ਜੀ, ਸਹੀ ਗੱਲ ਜੀ।
ਬਾਕੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ ਤੇ ਚੰਗੀਆਂ ਵੱਡੀਆਂ ਝੋਟੀਆਂ ਕੱਲ ਤੱਕ ਪਹੁੰਚ ਜਾਣਗੀਆਂ।
ਹਾਂਜੀ, ਅੱਛਾ, ਵੱਡੀਆਂ ਝੋਟੀਆਂ ਆ ਜਾਂਦੀਆਂ ਕੱਲ੍ਹ।
ਹਾਂਜੀ, ਵੱਡੀਆਂ ਵੈੜਾਂ ਦੇ ਝੋਟੀਆਂ ਕੱਲ ਤੱਕ ਆਪਣੇ ਫਾਰਮ ਤੇ ਆਉਣਗੀਆਂ।
ਠੀਕ ਜੀ। ਤੇ ਜੇ ਵੀਰ ਭਰਾ ਨੇ ਨਿੱਕੀਆਂ ਵੱਛੀਆਂ ਲੈਣੀਆਂ ਹੋਣ, ਉਹ ਵੀ ਆਪਣੇ ਕੋਲ ਹੈਗੀਆਂ, ਤਾਂ ਉਹ ਵੀਡੀਓ ਵੱਖਰੀ ਪਾਵਾਂਗੇ।
ਜਿੱਦਾਂ ਦਾ ਕੋਈ ਜਾਨਵਰ ਮੰਗਾਉਣਾ। ਬਾਕੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਠੀਕ ਹੈ। ਹਾਂਜੀ
ਫੋਨ ਨੰਬਰ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਦੇ ਪਿੰਡ ਭੋਮਾ।
ਹਾਂਜੀ, ਪਿੰਡ ਭੋਮਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।